ਡੈੱਡ ਬੋਡੀ ਮਿਲੀ ਹੈ, ਕੀ ਮਾਮਲਾ ਹੈਗਾ ਜੀ, ਕਿਹੜੀ ਜਗ੍ਹਾ ਤੇ ਮਿਲੀ?
ਇਹ ਕਬਰਾਂ ਦੇ ਸਾਹਮਣੇ ਮਿਲੀ ਜੀ, 88 ਰੋਡ ਤੇ ਗਰਾਊਂਡ ਹੈ ਇੱਥੇ, ਉੱਥੋਂ ਮਿਲੀ ਹੈ ਤੇ ਇਹਦਾ ਤਲਾਸ਼ੀ ਲਈ, ਤਲਾਸ਼ੀ ਵਿੱਚ ਆਧਾਰ ਕਾਰਡ ਮਿਲਿਆ ਉਹ ਲੇਡੀਜ਼ ਦਾ ਗੁਰਦਾਸਪੁਰ ਦਾ, ਤੇ ਹੁਣ ਜਾਂਚ ਦਾ ਵਿਸ਼ਾ ਹੈ, ਦੇਖਾਂਗੇ।
ਸਰ, ਮੇਲ ਹੈ ਕਿ ਫੀਮੇਲ ਹੈ ਜਿਹੜਾ?
ਇਹ ਮੇਲ ਹੈ ਜੀ।
ਸਰ, ਕਿੰਨੀ ਕੁ ਉਮਰ ਲੱਗਦੀ ਸੀ?
ਇਹਦੀ ਹੋਣੀ ਤਕਰੀਬਨ 20 ਤੋਂ ਪਲੱਸ ਹੈ।
ਕਿੰਨੇ ਟਾਈਮ ਤੋਂ ਇੱਥੇ ਪਈ ਹੋਈ ਹੈ?
ਸਾਨੂੰ ਤੇ 112 ਤੇ ਕੰਪਲੀਟ ਆਈ ਤੇ ਅਸੀਂ ਆ ਗਏ ਮੌਕੇ ਤੇ।
ਸਰ, ਕੋਈ ਨਸ਼ੇ ਵਗੈਰਾ ਦਾ ਆਦੀ ਹੈ ਕਿ ਕੋਈ ਸੱਟ ਵਗੈਰਾ ਵੀ ਕੋਈ ਇਹਦੇ ਤੇ ਲੱਗੀ ਹੈ?
ਨਹੀਂ, ਇਹ ਕੋਈ ਨਹੀਂ, ਇਹ ਤੇ ਜਾਂਚ ਦਾ ਵਿਸ਼ਾ ਜੀ, ਬਾਅਦ ਚ ਵੇਖਿਆ ਜਾਏਗਾ ਜੀ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ
ਪੁਲਿਸ ਵਾਲੇ ਦੀ ਕਾਰਵਾਈ ਕੀਤੀ ਜਾਏਗੀ, ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਸਰ, ਕੋਈ ਨਸ਼ੇ ਦੀ ਕੋਈ ਚੀਜ਼ ਵਗੈਰਾ ਦੇ
ਨਹੀਂ, ਨਸ਼ੇ ਦੀ ਕੋਈ ਚੀਜ਼ ਨਹੀਂ, ਕੋਈ ਨਹੀਂ ਨਸ਼ੇ ਦੀ ਕੋਈ ਨਾ, ਕੋਈ ਨਹੀਂ, ਕੋਈ ਨਹੀਂ।
ਕੋਈ ਹਥਿਆਰ ਜਾਂ ਕੋਈ ਸੱਟ
ਇਹ ਤੇ ਬਾਅਦ ਦੀ ਰਿਪੋਰਟਾਂ ਜਾਂ ਪੋਸਟਮਾਰਟਮ ਹੋਏਗਾ, ਉਸ ਤੋਂ ਬਾਅਦ ਪਤਾ ਚੱਲੇਗਾ ਕੀ ਹੈ।
ਸਰ, ਇਲਾਕੇ ਵਾਲਿਆਂ ਨੇ ਕੁਝ ਦੱਸਿਆ ਕਿ ਤੇ ਮੌਕੇ ਤੇ?
ਨਹੀਂ, ਕਾਫੀ ਲੋਕ ਆਏ ਪਰ ਕਿਸੇ ਨੇ ਸ਼ਨਾਖਤ ਕੀਤੀ ਨਹੀਂ ਹੈ।
ਹੁਣ ਪੋਸਟਮਾਰਟਮ ਦੇ ਲਈ ਲਾਸ਼ ਨੂੰ ਕਬਜ਼ੇ 'ਚ ਲਿਆ ਜਾ ਠੀਕ ਹੈ।
ਹਾਂ, ਕਬਜ਼ੇ ਲੈ ਜਾਏਗਾ ਜੀ।
ਦੱਸੋਗੇ ਤਾਂ ਪਤਾ ਲੱਗੇਗਾ। ਕੀ ਨਾਮ ਜੀ ਆਂਟੀ?
ਹਰਜਿੰਦਰ ਕੌਰ।
ਕਿੱਥੋਂ ਦੇ ਰਹਿਣ ਵਾਲੇ ਜੀ?
ਇੱਥੋਂ ਦੇ, ਅਮਨ ਐਵਨੀ ਦੇ।
ਤੇ ਕੀ ਇਲਾਕੇ ਦੇ ਵਿੱਚ ਜਿਹੜੀ ਡੈੱਡ ਬੋਡੀ ਮਿਲੀ, ਕਿਸ ਦੀ ਹੈ, ਕੋਈ ਪਤਾ?
ਬਾਜੀ, ਸੁਣ ਕੇ ਬੜਾ ਦੁੱਖ ਲੱਗਾ, ਕਿਉਂਕਿ ਇੱਥੇ ਅਸੀਂ ਰਾਤੀ ਵੀ ਅਜੇ ਲੰਘ ਕੇ ਗਏ ਆ ਤੇ ਮੇਰੀ ਬੇਟੀ ਵੀ ਤੇ ਆਪਾਂ ਤੇ ਇਹਨਾਂ ਨੇ ਏਦਾਂ ਪੈਂਟਾਂ ਫੜੀਆਂ ਵਾ ਕਿ ਟੀਕੇ ਲਾ ਕੇ ਜਿੱਦਾਂ ਨਿਕਲੇ ਹੁੰਦੇ ਆ, ਤੇ ਬੜਾ ਦੁੱਖ ਲੱਗਾ ਮਨ ਨੂੰ ਦੇਖ ਕੇ ਵੀ ਵੇਖੋ ਕੀ ਇਹਨਾਂ ਦੇ ਹਾਲ ਵਾ। ਇੱਧਰ ਵੀ ਦੇਖੋ ਤੁਸੀਂ, ਪਲਾਟਾਂ ਵਿੱਚ ਲੁਕ ਲੁਕ ਕੇ ਵਿਚਾਰੇ ਆਪਣੀ, ਬਹੁਤ ਜ਼ਿਆਦਾ ਦੇਖ ਕੇ ਨਾ ਮਨ ਦੁਖੀ ਹੁੰਦਾ ਵਾ ਸਾਡਾ।
ਕੁੱਤਿਆਂ ਦੇ ਕਟੋਰੇ ਪਏ ਹੁੰਦੇ ਉੱਥੇ ਪਾਣੀ ਭਰ ਕੇ ਲੈ ਕੇ
ਜਦੋਂ
ਨਸ਼ੇ 'ਚ ਮਾਵਾਂ ਤੇ ਪੁੱਤ ਇਸ ਤਰ੍ਹਾਂ ਦੇ।
ਬਹੁਤ ਦੁੱਖ ਲੱਗਦਾ ਵਾ।
ਜਵਾਨ ਮੌਤਾਂ ਹੁੰਦੀਆਂ।
ਦੁੱਖ ਇਹਨਾਂ ਦਾ ਕੀ ਕਸੂਰ ਵਾ ਕਿ ਕਿਹਦਾ ਕਸੂਰ ਆ? ਦੇਖੋ ਦੇਖੋ ਤੁਸੀਂ ਇਹ ਦੇਖੋ।
ਕੋਈ ਕਿਸੇ ਨੂੰ ਕਿਸੇ ਲੱਤ ਚ ਪਾਉਂਦਾ, ਕਿਸੇ ਨੂੰ ਕਿਸੇ
ਪਰ ਪੁਲਿਸ ਦੇ ਵੱਲੋਂ ਤਾਂ ਕਿਹਾ ਜਾ ਰਿਹਾ ਕਿ ਨਸ਼ਾ ਖਤਮ ਕਰਤਾ ਹੈ ਨਸ਼ਾ।
ਕੋਈ ਖਤਮ ਨਹੀਂ ਹੋਇਆ। ਤੁਸੀਂ ਇੱਥੇ ਆਣ ਕੇ ਦੇਖੋ, ਤੁਸੀਂ ਜਦੋਂ ਆਓਗੇ ਨਾ ਕਿਤੇ, ਮੈਨੂੰ ਆਪਣਾ ਨੰਬਰ ਦੇ ਕੇ ਜਾਓ, ਮੈਂ ਤੁਹਾਨੂੰ ਦੱਸਾਂਗੀ ਇੱਥੇ।
ਆ ਝਾੜੀਆਂ 'ਚ ਬਸ।
ਜਦੋਂ ਵੇਖੋ ਇੱਥੇ ਕੋਈ ਆਟੋ ਲਾ ਕੇ ਖਲੋਤਾ ਹੁੰਦਾ ਜੇ, ਕੋਈ ਕੋਈ ਉੱਥੇ ਝਾੜੀਆਂ 'ਚ ਬੈਠੇ ਹੁੰਦੇ ਆ, ਇਧਰੋਂ ਦੇਖ ਲਓ ਐ ਨੂੰ ਤੁਰੇ ਹੁੰਦੇ ਆ, ਕੋਈ ਵੇਖਦੇ ਨਹੀਂ ਧੀ ਭੈਣ ਵਾ, ਉਹ ਵਿਚਾਰੇ ਏਦਾਂ ਪੈਂਟਾਂ ਫੜੀਆਂ ਹੁੰਦੀਆਂ ਵਾ ਕਦੀ ਐ ਨੂੰ। ਬਹੁਤ ਜ਼ਿਆਦਾ।
ਨਸ਼ੇ ਦੀ ਓਵਰਡੋਜ਼ ਦੇ ਕਾਰਨ ਹੀ ਮੌਤ ਹੋਈ ਹੈ ਜੀ?
ਹਾਂਜੀ ਹਾਂਜੀ ਹਾਂਜੀ।
ਤੁਹਾਡੇ ਵੱਲੋਂ ਕਦੀ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ ਗਈ ਕਿ ਇਲਾਕੇ ਦੇ ਵਿੱਚ?
ਸਰ, ਕੋਈ ਸਪੋਰਟ
ਆਂਦੇ ਆ, ਆਉਂਦੇ ਵੀ ਆ, ਆਉਂਦੇ ਵੀ ਆ, ਬਸ ਚਲੇ ਜਾਂਦੇ ਆ। ਹਾਂਜੀ।
ਬਸ ਪੁਲਿਸ ਸਿਰਫ ਚੱਕਰ ਮਾਰ ਕੇ
ਚੱਕਰ ਹੀ ਮਾਰਦੀ ਹੈ ਬਸ।
ਉਹ ਵੀ ਕੋਈ ਅਸੀਂ ਦੇਖਿਆ ਨਹੀਂ। ਹਾਂਜੀ, ਕੋਈ ਨਹੀਂ ਦੇਖਿਆ।
ਸਭ ਕਹਿੰਦੇ
ਦੇਖੀ ਦਾ ਵਾ ਇੱਥੇ।
ਜ਼ਿੰਦਗੀ ਬਰਬਾਦ ਹੋ ਰਹੀ ਜਿਹੜੇ
ਵਾਧੂ ਹੋ ਰਹੀ ਆ, ਬਹੁਤ ਹੁੰਦੇ।
ਬਹੁਤ ਜ਼ਿਆਦਾ।
ਮੰਗ ਕੀ ਕਰਦੇ ਜੀ?
ਹਾਂਜੀ।
ਕੀ ਤਾਂ ਤੁਸੀਂ ਚਾਹੁੰਦੇ ਕਿ ਪ੍ਰਸ਼ਾਸਨ ਤੋਂ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ?
ਚਾਹੁੰਦੇ ਆ ਕਿ ਇਹਨਾਂ ਤੇ ਠੱਲ ਪਾਈ ਜਾਵੇ, ਜਿਹੜੇ ਵੇਚਦੇ ਆਣ ਕੇ ਅਕਸਰ ਕਿਤੇ ਨਾ ਕਿਤੇ ਆਉਂਦਾ ਹੀ ਆ ਨਾ।
ਜਾਵੇ ਨਸ਼ਾ।
ਪਰ ਭਗਵੰਤ ਮਾਨ ਸਰਕਾਰ ਕਹਿੰਦੀ ਯੂਥ ਤੇ ਨਸ਼ਿਆਂ
ਕੁਛ ਨਹੀਂ, ਕੁਛ ਨਹੀਂ।
ਸਭ ਕਹਿਣ ਦੀਆਂ ਗੱਲਾਂ ਵਾ, ਸਭ ਖਾਊ।
ਸਾਡੇ ਤੇ ਆ ਮਨਿਆਵਣੀ ਦੇ ਵਿੱਚ
ਮਕਾਨ ਵੀ ਢਾਏ ਗਏ।
ਮਕਾਨ ਵੀ ਢਾਹ ਤੇ ਜਿਨ੍ਹਾਂ ਦੇ
ਆ ਵੇਖੋ ਹੁਣ ਤੁਸੀਂ, ਹੁਣ ਇੱਧਰ ਦੇਖੋ, ਗਰਾਊਂਡ ਵੱਲ ਝਾਤੀ ਮਾਰੋ, ਲੰਘਿਆ ਨਹੀਂ ਜਾਂਦਾ। ਕੀ ਕਰਨ ਦੇ ਪ੍ਰਸ਼ਾਸਨ?
ਇਹ ਸਭ ਕਹਿਣ ਦੀਆਂ ਗੱਲਾਂ, ਕੁਛ
ਗੋਡੇ ਗੋਡੇ ਪਾਣੀ ਜੇ ਬੋ ਆ, ਇੰਨੀ ਆ, ਕਿਤੇ ਲੰਘਿਆ ਨਹੀਂ ਜਾਂਦਾ। ਇੱਥੇ ਕੀ ਕਰਨ ਦੇ ਆ?
ਭੈਣ ਜੀ, ਇਹ ਸ਼ਰੇਆਮ ਲੁੱਟਦੇ ਆ।
ਹੈਂ? ਖਲੋਤੇ ਆ, ਨਹੀਂ ਸਰੇਆਮ ਲੁੱਟਦੇ ਆ।
ਸ਼ਰੇਆਮ ਲੁੱਟਦੇ ਨਸ਼ੇੜੀ।
ਨਸ਼ੇੜੀ ਇਹ ਨੂੰ ਕੀ ਆ ਕਿ ਪੈਸਾ ਧੇਲਾ ਹੁੰਦਾ ਨਹੀਂ ਵਿਚਾਰਿਆਂ ਕੋਲੋਂ।
ਲੱਗਦਾ ਨਸ਼ੇ ਨੇ ਇੱਕ ਜਾਨ ਲੈ ਲਈ ਹੈ।
ਲੈ ਲਈ, ਲੈ ਲਈ।
ਇੱਕ।